ਇਸ ਵਕਤ ਪਿੰਡ ਬਾਦਲ ਵਿੱਚ ਮੌਜੂਦ ਹਾਂ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ road show ਕਰਨ ਦੇ ਲਈ ਪਹੁੰਚ ਰਹੇ ਨੇ ਅਤੇ ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਸਮਰਥਕ ਨੇ ਉਹਨਾਂ ਦੇ, ਉਹ ਇੱਥੇ ਪਹੁੰਚੇ ਹੋਏ ਨੇ। ਬਾਈ ਜੀ, ਕਿੱਥੋਂ ਆਏ ਹੋ?
ਪਿੰਡ ਵੜਿੰਗ ਖੇੜੇ ਤੋਂ ਜੀ।
ਕਿਹੜੇ ਤੋਂ ਆਏ ਹੋ?
ਹਾਂਜੀ ਹਾਂਜੀ।
ਕੀ ਮਾਹੌਲ ਲੱਗ ਰਿਹਾ?
ਮਾਹੌਲ ਜੀ ਜਿੱਤ ਪੱਕੀ ਹੈ ਜੀ, ਖੁੱਡੀਆਂ ਸਾਹਿਬ ਕ- ਚੰਗੀ ਲੀਡ ਲੈ ਕੇ ਜਿੱਤਣਗੇ। ਹਾਂਜੀ ਹਾਂਜੀ।
ਬਾਦਲ ਪਿੰਡ ਵਿੱਚ road show ਹੋ ਰਿਹਾ, ਲੱਗਦਾ ਫਰਕ ਪਊਗਾ?
ਬਹੁਤ ਫਰਕ ਪਊਗਾ ਜੀ, ਤੁਸੀਂ ਦੇਖ ਹੀ ਰਹੇ ਹੋ ਕਿੰਨਾ ਉਤਸ਼ਾਹ ਹੈ। ਇੰਨੀ ਗਰਮੀ 'ਚ ਵੀ ਲੋਕ ਬਿਨਾਂ ਗ- ਕਿਸੇ ਚੀਜ਼ ਦੀ ਪਰਵਾਹ ਕਰੇ ਇੱਥੇ ਆਏ ਖੜੇ ਆ। ਢਾਈ ਤਿੰਨ ਵਜੇ ਦਾ ਟਾਈਮ ਹੈ, ਇੰਨੀ ਗਰਮੀ 'ਚ ਵੀ ਉਤਸ਼ਾਹ ਹੈ ਜੀ, ਜਿੱਤ ਪੱਕੀ ਹੈ ਜੀ ਖੁੱਡੀਆਂ ਸਾਹਿਬ।
ਠੀਕ ਹੈ, ਤਾਂ ਹੋਰ ਕਾਫੀ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਅਹ ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਇੱਥੇ ਹਾਂ ਜੀ, ਲੋਕਲ।
ਇਹ ਬਾਦਲ ਪਿੰਡ ਦੇ ਹੀ ਹੋ?
ਖੁੱਡੀਆਂ ਦੇ ਆ।
ਖੁੱਡੀਆਂ ਤੋਂ। ਕੀ ਲੱਗ ਰਿਹਾ ਮਾਹੌਲ?
ਬਹੁਤ ਵਧੀਆ ਜੀ, ਹਾਂਜੀ, ਜਿੱਤਣਗੇ।
ਬਾਈ ਜੀ, ਕਿੱਥੋਂ ਆਏ ਹੋ?
ਮੇਰਾ ਡੱਬ ਵਾਲੀ ਪਿੰਡ ਹੈ, ਮੈਂ ਜ਼ਿਲ੍ਹਾ ਪਰਿਸ਼ਦ ਜ਼ੋਨ ਨੰਬਰ ਇੱਕ ਤੋਂ ਜੀ।
ਡੱਬਵਾਲੀ ਹਰਿਆਣੇ ਵਾਲੇ ਪਾਸੋਂ ਕਿ ਪੰਜਾਬ ਵਾਲੇ ਪਾਸੋਂ?
ਹਰਿਆਣੇ ਵਾਲੇ ਪਾਸੋਂ।
ਹਰਿਆਣੇ ਵਾਲੇ ਪਾਸੋਂ ਆਏ ਹੋ। ਕੀ ਮਾਹੌਲ ਲੱਗ ਰਿਹਾ?
ਮਾਹੌਲ ਬਹੁਤ ਵਧੀਆ ਜੀ। ਅਸੀਂ ਸਾਰੇ ਆਪਦੇ ਰਿਸ਼ਤੇਦਾਰਾਂ ਨੂੰ ਸਾਰੇ ਪ੍ਰਚਾਰ ਕਰ ਰਹੇ ਹਾਂ। ਜ਼ਿਲ੍ਹਾ ਪਰਿਸ਼ਦ ਹੋਣ ਦੇ ਨਾਤੇ ਖੁੱਡੀਆਂ ਸਾਹਿਬ ਘੱਟ ਤੋਂ ਘੱਟ ਲੋਕਾਂ ਤੋਂ ਪਤਾ ਲੱਗ ਰਿਹਾ ਕਿ ਦੋ ਢਾਈ ਲੱਖ ਵੋਟਾਂ ਦੇ ਅੰਤਰ ਨਾਲ ਜਿੱਤ ਪ੍ਰਾਪਤ ਕਰਨਗੇ।
ਅ, ਪੂਨਮ ਜੀ, ਕੀ ਲੱਗ ਰਿਹਾ ਮਾਹੌਲ, ਕੀ ਇਸ ਵਾਰ ਹਰਿਆਣੇ ਤੁਸੀਂ ਪਹੁੰਚ ਗਏ ਹੋ ਪਿੰਡ ਬਾਦਲ?
ਹਾਂਜੀ, ਐਤਕੀ ਫੇਰ ਫੇਰ ਝਾੜੂ ਫੇਰ ਦਿਆਂਗੇ। ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਜਿਹੜੀ ਹੈ ਲ- ਆਪਣੀ ਸੰਸਦ, ਉੱਥੇ ਐਤਕੀ ਬਠਿੰਡਾ ਸੀਟ ਸਭ ਤੋਂ ਵੱਧ ਵੋਟਾਂ ਤੇ ਇੱਕ ਹਿਸਟਰੀ ਬਣਾ ਕੇ ਜਾਊਗੀ ਤੇ ਪੰਜਾਬ ਦੀ ਅਸੀਂ ਤੇਰਾਂ ਦੀ ਤੇਰਾਂ ਸੀਟ ਜਿੱਤਾਂਗੇ, ਹੁਣ ਇਤਿਹਾਸ ਬਣਾਵਾਂਗੇ ਝਾੜੂ ਫੇਰ।
ਤੁਸੀਂ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਸੀਗੇ, ਹੁਣ ਰਾਜਨੀਤੀ ਵੱਲ ਕਿਵੇਂ ਫਿਰ ਆ ਗਏ?
ਨਹੀਂ, ਮੈਂ ਪਹਿਲਾਂ ਤੋਂ ਕਿਸਾਨਾਂ ਦੇ ਨਾਲ ਵੀ ਸੀ ਤੇ ਮੈਂ ਰਾਜਨੀਤਿਕ ਵੀ ਸੀ, ਪਰ ਕਿਉਂਕਿ ਮੈਂ ਇੱਕ ਕਿਸਾਨ ਦੀ ਬੇਟੀ ਹਾਂ ਤਾਂ ਕਰਕੇ ਮੈਂ ਕਿਸਾਨਾਂ ਨਾਲ ਵੀ ਖੜੀ ਹਾਂ ਔਰ ਰਾਜਨੀਤੀ ਵੀ ਮੈਂ ਪਹਿਲਾਂ ਤੋਂ ਸੀ ਉਹ ਆਮ ਆਦਮੀ।
ਵਿਰੋਧੀ ਆਰੋਪ ਲਾਉਂਦੇ ਨੇ, ਕਹਿੰਦੇ ਕਿ ਸਾਡਾ ਜਿਹੜੇ ਵਿਰੋਧ ਹੈਗੇ ਕਿਸਾਨ ਨਹੀਂ ਕਰਦੇ, ਦੂਜੀ ਪਾਰਟੀਆਂ ਵਾਲੇ ਲੋਕ ਮਿਲ ਕੇ ਕਰਦੇ, ਉਹ ਕਰਵਾ ਰਹੇ ਆ।
ਨਹੀਂ, ਮੈਂ ਅਗਰ ਐਜ ਏ ਕਿਸਾਨ ਕਹੂੰਗੀ ਤਾਂ ਸਭ ਤੋਂ ਪਹਿਲਾਂ ਮੈਂ ਕਿਸਾਨ ਦੀ ਬੇਟੀ ਹਾਂ, ਤੇ ਜਦੋਂ ਕਿਸਾਨ ਦੇ ਮੁੱਦੇ ਦੀ ਗੱਲ ਆਊਗੀ ਤਾਂ ਮੈਂ ਖ- ਹਮੇਸ਼ਾ ਆਪਦੀ ਰੋਟੀ ਪਾਣੀ ਵਾਸਤੇ, ਆਪਦੇ ਭਵਿੱਖ ਵਾਸਤੇ ਸਭ ਤੋਂ ਪਹਿਲਾਂ ਅਸੀਂ ਖੜੇ ਹੋਵਾਂਗੇ। ਉਹ ਤੋਂ ਬਾਅਦ ਰਾਜਨੀਤੀ ਹੈ। ਜੇ ਸਾਡੀ ਲੜਾਈ ਸਾਡੀ ਪਾਰਟੀ ਨਾਲ ਵੀ ਸਾਨੂੰ ਹੋਊਗਾ ਤਾਂ ਅਸੀਂ ਉਹਨੂੰ ਵੀ ਮੂਹਰੇ ਹੋ ਕੇ ਅਸੀਂ ਲੜਾਂਗੇ ਤੇ ਖੜਾਂਗੇ।
ਬਾਦਲ ਪਿੰਡ ਨੇੜੇ ਪੈਂਦਾ ਤਾਂਹੀਓ ਆਏ ਹੋ?
ਨਹੀਂ, ਅਸੀਂ ਮੰਨ ਲਓ ਖੁੱਡੀਆਂ ਸਾਹਿਬ ਦਾ ਉੱਥੇ ਵੀ ਬਹੁਤ ਪਪੂਲੈਰਿਟੀ ਹੈ, ਗੰਗਾ ਨਗਰ ਤੱਕ, ਸਿਰਸੇ ਜ਼ਿਲ੍ਹੇ ਤੱਕ ਤਾਂ ਪੂਰੀ ਪਪੂਲੈਰਿਟੀ ਹੈ ਤੇ ਲੋਕੀ ਆਪ ਆਪਦੇ ਮਰਜ਼ੀ ਨਾਲ ਆਉਂਦੇ ਆ ਤੇ ਅਸੀਂ ਵੀ ਇਹਨਾਂ ਦੀ ਜੋ ਲੋਕਪ੍ਰਿਅਤਾ ਹੈ ਪ੍ਰਚਾਰ 'ਚ ਸਾਥ ਦੇਣ ਵਾਸਤੇ ਇਹਨਾਂ ਦੇ ਵਾਸਤੇ ਆਏ ਹਾਂ। ਤੇ ਕਿਉਂਕਿ ਡੱਬਵਾਲੀ ਦਾ ਵੀ ਇੱਕ ਪਾਰਟ ਲੱਗਦਾ ਹੈ ਜਿਹੜਾ ਪੰਜਾਬ 'ਚ ਲੱਗਦਾ, ਉਹਨਾਂ ਦੇ ਵੋਟ ਇੱਥੇ ਹੈ, ਤਾਂ ਕਰਕੇ ਇੱਥੇ ਅ- ਅਸੀਂ ਪ੍ਰਚਾਰ ਕਰਨ ਵਾਸਤੇ ਆਏ ਤਾਂ ਅੱਜ road show ਵਿੱਚ ਵੀ ਆਏ ਹਾਂ।
ਲੱਗ ਰਿਹਾ ਵੀ ਸਾਰੇ ਲੋਕ ਇੱਥੇ ਕਾਫੀ ਵੱਡੀ ਗਿਣਤੀ ਬਾਦਲ ਦੇ ਪਿੰਡ ਦੇ ਲੋਕ ਵੀ ਹੋਣਗੇ?
ਬਿਲਕੁਲ ਹੋਣਗੇ, ਗ- ਬਾਦਲ ਪਿੰਡ ਦੀ ਗਿਣਤੀ ਤੋਂ ਬਿਨਾਂ ਤਾਂ ਇਹ ਸ਼ੋ ਹੋ ਹੀ ਨਹੀਂ ਰਿਹਾ road show ਜੀ।
ਹੋਣਗੇ ਜੀ, ਬਾਦਲ ਪਿੰਡ ਦੇ ਹੈਗੇ ਆ। ਬਹੁਤ ਲੋਕ ਆ ਬਾਦਲ ਪਿੰਡ ਦੇ, ਤੁਸੀਂ ਪੁੱਛ ਲਓ।
ਹੈ, ਮੈਂ ਖੁਦ ਤੇਜਾ ਚੌਟਾਲਾ ਤੋਂ ਹਾਂ ਤੇ ਬਾਦਲ ਪਿੰਡ।
ਹਾਂ, ਹਾਂ। ਬਾਦਲ ਪਿੰਡ ਦੇ ਵਿੱਚ ਸਾਡੇ ਇੱਥੇ ਸਾਰੇ ਪਿੰਡਾਂ ਦੇ ਵਿੱਚ, ਲੰਬੀ ਬਲਾਕ ਦੇ ਵਿੱਚ।
ਤੁਸੀਂ ਕਿੱਥੋਂ ਤੁਸੀਂ ਕਿੱਥੋਂ?
ਮੇਰਾ ਪਿੰਡ ਸਿੰਘਾੜਾ।
ਇਕਵੰਜਾ ਮੈਂਬਰੀ ਦੀ ਕਮੇਟੀ ਹੈ ਜੀ ਬਾਦਲ ਪਿੰਡ ਦੀ, ਜਿਹੜੀ ਕਿ ਮੈਂ ਪ੍ਰਭਾਰੀ ਲੱਗਿਆ ਹੋਇਆ ਇੱਥੇ, ਮੈਂ ਖੁਦ ਬਣਾਈ ਹੈ ਇੱਥੇ। ਇਕਵੰਜਾ ਤਾਂ ਮੈਂਬਰ ਆ ਸਾਡੇ ਇੱਥੇ ਜਿਹੜੇ ਉਸ ਕਮੇਟੀ ਦੇ ਵਿੱਚ।
ਹਾਂਜੀ ਹਾਂ, ਸਭ ਆਏ ਹੋਏ ਆ।
ਤੁਸੀਂ ਇੱਥੇ ਤੁਰ ਫਿਰ ਕੇ
ਤਾਂ ਬਿਲਕੁਲ ਵੇਖੋ, ਕਾਫੀ ਵੱਡੀ ਗਿਣਤੀ ਹੈਗੀ ਹੈ ਸਮਰਥਕਾਂ ਦੀ ਜੋ ਕਿ ਇਸ ਵਕਤ ਇੱਥੇ ਅ, ਪਹੁੰਚੇ ਹੋਏ ਨੇ। ਕੁਝ ਹੀ ਦੇਰ ਵਿੱਚ ਸੀਐਮ ਮਾਨ ਦਾ ਜਿਹੜਾ road show ਹੈਗਾ ਉਹ ਸ਼ੁਰੂ ਹੋਣਾ ਹੈ, ਜਿਸ ਵਿੱਚ ਕਿ ਦੱਸਦੇ ਨੇ ਕਿ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹ ਪਹੁੰਚਣਗੇ। ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਮੇਹੜੀ ਪਿੰਡ ਤੋਂ ਆਏ ਹਾਂ ਜੀ।
ਅੱਛਾ, ਕੀ ਲੱਗਦਾ ਮਾਹੌਲ ਫਿਰ?
ਮਾਹੌਲ ਠੀਕ ਹੀ ਆ ਜੀ, ਤੁਹਾਡੇ ਸਾਹਮਣੇ ਹੀ ਆ। ਹਾਂਜੀ।
ਜਿੱਤ ਜਾਣੇ ਖੁੱਡੀਆਂ ਸਾਹਿਬ?
ਹਾਂਜੀ, ਜਿੱਤ ਜਾਣੇ ਆ ਜੀ।
ਲੱਗਦਾ ਪਹਿਲੇ ਵਰਗਾ ਮਾਹੌਲ ਮਾਹੌਲ ਬਣ ਜੂ, ਇੱਕ ਇੱਕ ਤਰਫਾ ਗੱਲ ਹੋ ਗਈ।
ਹਾਂਜੀ ਹਾਂਜੀ, ਬਣ ਜੂਗਾ ਜੀ। ਹਾਂਜੀ।
ਹਾਂਜੀ ਅੰਕਲ ਜੀ, ਕੀ ਲੱਗ ਰਿਹਾ?
ਠੀਕ, ਵਧੀਆ ਜੀ।
ਵਧੀਆ।
ਹਾਂ।
ਬਣਦਾ ਮਾਹੌਲ ਪੂਰਾ?
ਹਾਂ, ਮੋੜੂਗਾ। ਹਾਂ, ਮੋੜੂਗਾ ਮੁੱਲ। ਹਾਂ, ਹੋਰ ਠੀਕ।
ਹਾਂਜੀ, ਪੂਰੇ ਕੰਮ ਕੁਮ ਪੂਰੇ?
ਪੂਰੇ ਜੀ ਪੂਰੇ। ਕੰਮਾਂ ਵਾਲੇ ਤਾਂ ਨੌਕਰੀਆਂ ਸਭ ਤੋਂ ਪਹਿਲਾਂ ਜੀ ਐਜੂਕੇਸ਼ਨ ਦੇ ਹਿਸਾਬ ਨਾਲ ਦਿੱਤੀਆਂ ਜਾਂਦੀਆਂ, ਕੋਈ ਰਿਸ਼ਵਤ ਨਹੀਂ ਚੱਲਦੀ, ਕੋਈ ਲੈਣ ਦੇਣ ਨਹੀਂ ਚੱਲਦਾ ਜੀ। ਅੱਗੇ ਹੁੰਦਾ ਸੀਗਾ ਵੱਡੇ ਘਰਾਣਿਆਂ ਨੂੰ ਨੌਕਰੀਆਂ ਮਿਲ ਜਾਂਦੀਆਂ ਸੀ, ਜੋ ਗਰੀਬ ਤਬਕੇ ਦੇ ਜਾਂ ਜਿਨ੍ਹਾਂ ਨੇ ਚੰਗੀ ਐਜੂਕੇਸ਼ਨ ਹੁੰਦੀ ਸੀ ਉਹ ਰਹਿ ਜਾਂਦੇ ਸੀ, ਪੈਸਾ ਚੱਲ ਜਾਂਦਾ ਸੀ। ਜਿਹੜੇ ਰਵਾਇਤੀ ਪਾਰਟੀਆਂ ਵਾਲੇ ਸੀ, ਵੱਡੇ ਘਰਾਣੇ ਸੀ, ਉਹ ਨੌਕਰੀਆਂ ਲੈ ਜਾਂਦੇ ਸੀ, ਜ਼ਿਆਦਾ ਨੇੜਤਾ ਵਾਲੇ ਲੈ ਜਾਂਦੇ ਸੀ। ਹੁਣ ਕੀ ਹੈ ਜੀ, ਹੁਣ ਹਰ ਇੱਕ ਤਬਕੇ ਨੂੰ ਨੌਕਰੀ ਮਿਲਦੀ ਹੈ, ਜਿਹਦੀ ਐਜੂਕੇਸ਼ਨ ਦੇ ਹਿਸਾਬ ਨਾਲ ਮਿਲਦੀ ਹੈ ਜੀ, ਐਜੂਕੇਸ਼ਨ ਦੇ ਹਿਸਾਬ ਨਾਲ ਮਿਲਦੀ ਹੈ ਜੀ, ਕੋਈ ਤੇਰ ਮੇਰ ਨਹੀਂ। ਜੋ ਹੁਣ ਛੇ ਸੌ ਯੂਨਿਟ ਬਿਜਲੀ ਫ੍ਰੀ ਕੀਤੀ ਗਈ ਹੈ ਜੀ, ਉਹਦੇ 'ਚ ਵੀ ਨਹੀਂ ਪੁੱਛਿਆ ਜਾਂਦਾ ਵੀ ਇਹ ਅਕਾਲੀ ਹੈ ਕਿ ਕੌਣ ਹੈ।
ਹਾਂਜੀ ਬਾਈ, ਕਿੱਥੋਂ ਆਏ ਹੋ?
ਫੁੱਲੂ ਖੇੜੇ ਤੋਂ ਜੀ। ਫੁੱਲੂ ਖੇੜਾ, ਫੁੱਲੂ ਖੇੜਾ।
ਫੁੱਲੂ ਖੇੜੇ ਤੋਂ ਆਏ ਹੋ। ਬ- ਪਿੰਡ ਬਾਦਲ ਦਾ road show ਵੇਖਣ ਆਏ ਹੋ?
ਹਾਂਜੀ, road show ਦੇਖਣ ਆਏ ਆ ਜੀ।
ਅੱਛਾ, ਕੀ ਲੱਗਦਾ ਮਾਹੌਲ ਸਾਰਾ?
ਮਾਹੌਲ ਪੂਰਾ ਹੀ ਹੈ ਜੀ, ਬਣੂਗਾ ਜ਼ਰੂਰ ਜੀ ਇੱਥੋਂ। ਹਾਂਜੀ, ਜਿੱਤ ਜਾਣਗੇ ਜੀ।
ਹਾਂਜੀ, ਤੁਸੀਂ ਕਿੱਥੋਂ ਆਏ ਹੋ?
ਮੇਠੜੀ ਪਿੰਡ ਤੋਂ ਜੀ।
ਮਿਠੜੀ ਪਿੰਡਾਂ ਦੇ ਤਾਂ ਹਰਿਆਣੇ ਚ ਆ ਗਿਆ।
ਨਹੀਂ ਜੀ ਨਹੀਂ, ਆਪਾਂ ਨਾਲ ਹੀ ਆ ਬਾਦਲ ਦੇ।
ਨਹੀਂ, ਹਰਿਆਣੇ ਚ ਕਿ ਪੰਜਾਬ ਚ ਮਿਠੜੀ?
ਪੰਜਾਬ, ਪੰਜਾਬ 'ਚ।
ਪੰਜਾਬ ਚ?
ਹਾਂ।
ਅੱਛਾ, ਉੱਥੋਂ ਆਏ ਹੋ ਹੈ। ਆਹੀ lok sabha ਪੈਂਦੀ ਹੈ?
ਹਾਂਜੀ ਹਾਂਜੀ।
ਕੀ ਲੱਗ ਰਿਹਾ ਮਾਹੌਲ ਫਿਰ?
ਇਹ ਖੁੱਡੀਆਂ ਸਾਹਿਬ ਜਿੱਤਣਗੇ ਜੀ, ਇੱਕ ਸੌ ਇੱਕ ਪਰਸੈਂਟ।
ਅੱਛਾ, ਪਿੰਡ ਬਾਦਲ ਵਿੱਚ road show ਰੱਖਿਆ ਹੈ, ਇਹਦੇ ਨਾਲ ਕੀ ਫਰਕ ਪੈਣਾ ਹੈ?
ਨਹੀਂ ਵੇਖੋ, ਸਾਡਾ ਇਹ ਰਸਤਾ ਬਿਲੋਂਗ ਕਰਦਾ ਸਾਰਾ, ਲੰਬੀ ਹਲਕਾ, ਅੱਗੇ ਪੰਜਾਹ ਸੱਠ ਪਿੰਡ ਪੈਂਦੇ ਆ, ਰੋਡ ਹੈ, ਰੋਡ ਤੇ ਜਾਣਾ ਆਪਣਾ ਫਰਜ਼ ਬਣਦਾ। ਹਾਂ, ਤਾਂ ਕਰਕੇ ਵਿਖਾਉਣਾ ਹੈ ਵੀ ਲੋਕਾਂ ਦੀ ਕੀ ਜਾਗਰਤੀ ਹੈ।
ਇਹ ਤਾਂ ਨਹੀਂ ਵੀ ਵੀ ਜ਼ੋਰ ਦਿਖਾਣਾ ਹੋਵੇ ਵੀ ਹਾਂ।
ਨਹੀਂ ਨਹੀਂ, ਕੋਈ ਜ਼ੋਰ ਜ਼ੋਰ ਤਾਂ ਇੱਕ ਤਰੀਕ ਨੂੰ ਦੱਸਣਗੇ, ਪਹਿਲਾਂ ਵੀ ਵਿਖਾਏ, ਹੁਣ ਫੇਰ ਵਿਖਾ ਦੇਣਗੇ ਲੋਕ। ਹਾਂ।
ਬਿਲ- ਹਾਂਜੀ, ਤਾਂ ਬਿਲਕੁਲ ਕਾਫੀ ਵੱਡੀ ਗਿਣਤੀ ਹੈਗੀ ਹੈ ਜੋ ਲੋਕ ਇੱਥੇ ਇਸ ਵਕਤ ਪਹੁੰਚੇ ਹੋਏ ਨੇ। ਅਤੇ ਅ, ਗੱਲ ਕੀਤ- ਹਾਂਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਮਿਲਟੀ ਪਿੰਡ ਤੋਂ ਆਏ ਹਾਂ।
ਕਿਹੜੇ ਪਿੰਡ, ਹਰਿਆਣਾ ਵਾਲੇ ਕਿ ਪੰਜਾਬ ਵਾਲੇ?
ਪੰਜਾਬ ਵਾਲੇ, ਪੰਜਾਬ ਵਾਲੇ।
ਕੀ ਲੱਗ ਰਿਹਾ ਮਾਹੌਲ ਪਿੰਡਾਂ ਦਾ?
ਬਹੁਤ ਵਧੀਆ ਜੀ, ਵਧੀਆ ਵਧੀਆ।
ਤਾਂ ਦੇਖ ਸਕਦੇ ਹੋ ਇਸ ਵਕਤ ਇੱਥੇ ਜਿਹੜੇ ਲੋਕ ਨੇ, ਜ਼ਿਆਦਾਤਰ ਲੋਕ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਆਸ-ਪਾਸ ਦੇ ਜੋ ਪਿੰਡ ਨੇ ਉਹਨਾਂ ਦੇ ਲੋਕ ਨੇ। ਹੁਣ ਤੱਕ ਸਾਨੂੰ ਇੱਕ ਵਿਅਕਤੀ ਮਿਲਿਆ ਜੋ ਕਿ ਬਾਦਲ ਪਿੰਡ ਦਾ ਹੈਗਾ। ਤਾਂ ਅਗਲੇ ਪਾਸੇ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅ, ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ। ਅਤੇ ਅ, ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਭਾਗੂ ਪਿੰਡ ਤੋਂ ਜੀ।
ਭਾਗੂ ਬਠਿੰਡੇ ਤੋਂ?
ਨਾ ਨਾ, ਅਸਲ ਲੰਬੀ ਕਿਸੋਂ। ਹਾਂਜੀ ਹਾਂਜੀ।
ਅੱਛਾ, ਕੀ ਲੱਗਦਾ ਮਾਹੌਲ ਫਿਰ?
ਖੁੱਡੀਆਂ ਸਾਹਿਬ ਜੇਤੂ ਆ ਜੀ, ਪੱਕਾ ਪੱਕਾ।
ਕੰਮ ਕੁਮ ਹੋ ਰਹੇ ਸਾਰੇ?
ਪੂਰੇ ਪੂਰੇ ਕੰਮ ਹੋ ਰਿਹਾ, ਤਾਂ ਹੀ ਜਨਤਾ ਇੰਨੀ ਪਿੱਛੇ ਖੜੀ ਆ ਕੇ। ਜੇ ਕੰਮ ਨਾ ਹੋਣਗੇ ਤੇ ਫਿਰ ਖੜਨਗੇ ਕੌਣ ਇੱਥੇ?
ਤਾਂ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਤਸਵੀਰ ਤੁਸੀਂ, ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਹਾਂਜੀ ਅੰਕਲ ਜੀ, ਕਿੱਥੋਂ ਆਏ ਹੋ?
ਮਿਠੜੀ ਤੋਂ ਜੀ।
ਮਿਠੜੀ ਤੋਂ, ਪੰਜਾਬ ਵਾਲੇ ਮਿਠੜੀ ਤੋਂ?
ਹਾਂਜੀ।
ਤੇ ਕੀ ਲੱਗਦਾ ਮਾਹੌਲ?
ਦਿਖੀ ਜਾਂਦਾ ਜੀ ਮਾਹੌਲ।
ਤਾਂ ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਹੈਗੀ ਹੈ ਅ, ਸਮਰਥਕਾਂ ਦੀ, ਜੋ ਕਿ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਅਤੇ ਇੱਥੇ ਪਹੁੰਚੇ ਨੇ। ਲੋਕਾਂ ਦੀ ਰਾਏ ਜਿਹੜੀ ਹੈਗੀ ਹੈ ਉਹ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੀ ਰਾਏ ਕਿਸ ਤਰੀਕੇ ਦੀ ਹੈਗੀ ਹੈ। ਹਾਂਜੀ, ਕਿੱਥੋਂ ਆਏ ਹੋ?
ਅਸੀਂ ਬਿੱਦੋਲੀ ਤੋਂ ਜੀ।
ਹਾਂਜੀ, ਬਿੱਦੋਲੀ, ਇਹ ਕਿੱਥੇ ਕੁ ਪੈਂਦਾ ਹੈ?
ਬਿੱਦੋਲੀ ਤੋਂ। ਆਹ ਬਾਦਲ ਦੇ ਨਾਲ ਹੀ ਹੈ ਜੀ।
ਨਾਲ ਹੀ ਹੈ।
ਹਾਂਜੀ।
ਕੀ ਲੱਗਦਾ ਹੈ, ਝੰਡਾ ਪੱਟਿਆ ਜਾਊ ਬਾਦਲ ਸਾਹਿਬ ਦਾ?
ਹਾਂ, ਪੱਟਿਆ ਜਾਊਗਾ ਜੀ, ਪੱਟਿਆ ਜਾਊਗਾ ਜੀ।
ਪੱਟਿਆ ਜਾਊਗਾ, ਪੱਟਿਆ ਜਾਊਗਾ। ਅਸੀਂ ਪ- ਪਹਿਲਾਂ ਵੀ ਅਸੀਂ ਪੱਟਿਆ ਸੀਗਾ ਜੀ, ਪਹਿਲਾਂ ਵੀ ਅਸੀਂ ਪੱਟਿਆ ਵੱਡੇ ਬਾਦਲ ਸਾਹਿਬ ਦਾ। ਇਹਦਾ ਚੀਜ਼ ਹੀ ਕੁਛ ਨਹੀਂ, ਇਹ ਤਾਂ ਬੀਬਾ ਗਈ। ਅੱਜ ਤੇ ਪੰਜਾਬ ਨੂੰ ਲੁੱਟੇ ਹੀ ਨਾ, ਠੱਗ- ਲੁੱਟੇ ਹੀ, ਪੱਟੇ ਹੀ ਆ, ਨਾਲ ਕੁੱਟਿਆ ਵੀ ਆ। ਹੁਣ ਇਹਨਾਂ ਨੂੰ ਵੋਟ ਨਾਲ ਜਵਾਬ ਦੇਵਾਂਗੇ।
ਲੱਗਦਾ ਸੀਟ ਨਿਕਲ ਜੂ?
ਸੀਟ ਪੱਕੀ ਸੌ ਪਰਸੈਂਟ। ਇੱਕ ਲੱਖ ਵੋਟ ਦੇ ਇੱਕ ਲੱਖ ਇੱਕ ਲੱਖ ਦੀ ਲੀਡ ਆ, ਇੱਕ ਲੱਖ ਵੋਟ ਦੀ ਲੀਡ ਆ ਜੀ ਬਠਿੰਡੇ ਤੋਂ।
ਤਾਂ ਜੋ ਇੰਨੀ ਗਰਮੀ 'ਚ ਖੜੇ ਹੋ ਰਹੇ।
ਹਾਂਜੀ, ਤਾਂ ਹੀ ਖੜੇ ਜੀ। ਤਾਂ ਟੈਂਪਰੇਚਰ ਚੈੱਕ ਕਰ ਲਓ ਕਿੰਨਾ। ਬਸ ਸਾਨੂੰ ਚਾਅ ਬਹੁਤ ਸਾਡੇ ਸਾਡਾ ਜਿਹੜਾ ਪਿਆਰਾ ਮੁੱਖ ਮੰਤਰੀ, ਜਿਹੜਾ ਪੰਜਾਬ ਦੀ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ, ਉਹ ਜਿੰਦਾਬਾਦ ਹੀ ਰਹੂਗਾ, ਜਿੰਦਾਬਾਦ ਹੈ, ਜਿੰਦਾਬਾਦ ਸੀ, ਜਿੰਦਾਬਾਦ ਹੀ ਰਹੂਗਾ।
ਹਾਂਜੀ, ਤੁਸੀਂ ਤਾਂ ਫਿਰ ਇੱਕੋ ਹੀ ਪਿੰਡ ਦੇ ਦੋਨੇ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਇਸ ਵਕਤ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਇਸ ਵਕਤ ਤਸਵੀਰਾਂ ਅ, ਤੁਸੀਂ ਵੇਖ ਸਕਦੇ ਹੋ ਜਿਸ ਵਿੱਚ ਕਿ ਅ, ਵੱਡੀ ਗਿਣਤੀ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਉਹ ਇੱਥੇ ਅ, ਪਹੁੰਚੇ ਹੋਏ ਨੇ ਅਤੇ ਗੱਲਬਾਤ ਵੀ ਉਹਨਾਂ ਦੇ ਨਾਲ ਕੀਤੀ ਹੈ ਕਿ ਕਿਸ ਕੀ ਕੁਝ ਉਹਨਾਂ ਦੇ ਮਨ ਵਿੱਚ ਹੈ।
ਫੁੱਲ ਆ, ਹੱਥਾਂ 'ਚ ਹੱਥਾਂ 'ਚ ਵੀ ਫੁੱਲ ਆ ਤੇ ਗਰਮੀ ਵੀ ਫੁੱਲ ਆ, ਕਹਣੀ ਬਈ।
ਤੁਹਾਡਾ ਕਿਹੜਾ ਪਿੰਡ ਹੈ ਬਾਈ?
ਖੁੱਡੀਆਂ ਜੀ, ਖੁੱਡੀਆਂ।
ਹਾਂਜੀ ਬਾਈ ਜੀ, ਕਿਹੜਾ ਪਿੰਡ ਤੁਹਾਡਾ?
ਇੱਧਰ ਬੋਲੋ, ਆ ਸਰਪੰਚ ਸਾਹਿਬ ਬੋਲਣਗੇ।
ਸ- ਤਾਂ ਇਸ ਵਕਤ ਤਸਵੀਰ ਤੁਸੀਂ ਵੇਖੀ ਹੈ ਅ, ਜਿਹੜੀ ਕਿ ਤੁਸੀਂ ਤਸਵੀਰ ਵੇਖੀ ਕਿ ਇੱਥੇ ਲੋਕ ਜਿਹੜੇ ਨੇ ਕਾਫੀ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਨੇ ਅਤੇ ਅ, ਦੂਜੇ ਪਾਸੇ ਗੱਲਬਾਤ ਜਿਹੜੀ ਹੈਗੀ ਹੈ, ਕੁਝ ਲੋਕ ਖੜੇ ਨੇ, ਉਹਨਾਂ ਵੱਲ ਚੱਲਦੇ ਆ, ਕੀ ਕੁਝ ਉਹਨਾਂ ਦਾ ਕਹਿਣਾ ਹੈਗਾ ਹੈ, ਉਸ ਬਾਰੇ ਗੱਲਬਾਤ ਕਰਾਂਗੇ ਤੇ ਕੀ ਮਾਹੌਲ ਜਿਹੜਾ ਹੈਗਾ ਇਸ ਵਕਤ, ਕੀ ਕਹਿੰਦਾ ਮਾਹੌਲ, ਉਸ ਬਾਰੇ ਅ, ਗੱਲ ਕਰਾਂਗੇ। ਕਦਾ ਕੁਝ ਲੱਗਦਾ ਸਥਾਨਕ ਲੋਕ ਨੇ ਜਿਨ੍ਹਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕਰਾਂਗੇ। ਹਾਂਜੀ ਬਾਈ ਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਜਿੱਤਾਂਗੇ ਜੀ ਵੱਡੀ ਲੀਡ ਤੇ, ਸਵਾ ਲੱਖ ਵੋਟ ਤੇ ਜਿੱਤਾਂਗੇ ਘੱਟੋ ਘੱਟ। ਸਾਡੇ ਚੰਨੂ ਪਿੰਡ ਦੇ ਵਿੱਚ ਚੁਰੰਜਾ ਨੌਕਰੀਆਂ ਮਿਲ ਗਈਆਂ ਮੁੰਡੇ ਕੁੜੀਆਂ ਨੂੰ, ਚੁਰੰਜਾ, ਕੋਈ ਪੰਜ ਰੁਪਈਏ ਨਹੀਂ ਲੱਗੇ ਕਿਸੇ ਦੇ। ਦੋ ਗਰੀਬ ਘਰਾਂ ਦੇ ਬੱਚੇ ਸਬ ਇੰਸਪੈਕਟਰ ਭਰਤੀ ਹੋਏ ਸਿੱਧੇ। ਬਹੁਤ ਵੱਡੀ ਲੀਡ ਹੋਊਗੀ। ਖੁੱਡੀਆਂ ਸਾਹਿਬ ਦਰਵੇਸ਼ ਬੰਦੇ ਆ, ਅਮ ਭਗਵੰਤ ਮਾਨ ਜੀ ਬਹੁਤ ਵਧੀਆ ਆਪਦੀ ਸੇਵਾ ਨਿਭਾ ਰਹੇ ਆ।
ਪਿ- ਪਿ- ਬਾਦਲ ਪਿੰਡ ਦੇ ਲੋਕ ਘੱਟ ਕਿਉਂ ਆਏ ਆ?
ਨਹੀਂ, ਬਹੁਤ ਹੈ। ਬਾਦਲ ਪਿੰਡ 'ਚ ਕਿਸੇ ਦੀ ਹਿੰਮਤ ਹੀ ਨਹੀਂ ਸੀ ਐਂ ਝੰਡਾ ਚੱਕ ਲੈਂਦਾ ਸੀ ਯਾਰ। ਬਹੁਤ ਲੋਕ ਫਿਰਦੇ ਆ, ਬਹੁਤ ਲੋਕ ਫਿਰਦੇ ਆ।
ਬਿਲਕੁਲ, ਇਹ ਕਹਿੰਦੇ ਨੇ ਕਿ ਨੌਕਰੀਆਂ ਬਹੁਤ ਦਿੱਤੀਆਂ ਨੇ, ਉਸ ਨੌਕਰੀਆਂ ਦੇ ਬਿਹਾਫ ਤੇ ਜਿਹੜਾ ਇਹ ਕਹਿੰਦੇ ਨੇ ਕਿ ਜਿੱਤ ਜਿਹੜੀ ਹੈਗੀ ਹੈ ਉਹ ਪ੍ਰਾਪਤ ਹੋ ਗਈ। ਅੱਗੇ ਦੀ ਗੱਲ ਕੀਤੀ ਜਾਵੇ, ਕਾਫੀ ਵੱਡੀ ਗਿਣਤੀ ਹੈਗੀ ਹੈ ਲੋਕਾਂ ਦੀ ਜੋ ਕਿ ਇੱਥੇ ਵੱਖ-ਵੱਖ ਏਰੀਏ ਤੋਂ ਪਹੁੰਚੇ ਹੋਏ ਨੇ। ਲਗਾਤਾਰ ਉਹਨਾਂ ਦੀ ਗੱਲਬਾਤ ਵੀ ਤੁਹਾਨੂੰ ਸੁਣਾ ਰਹੇ ਹਾਂ ਕਿ ਕੀ ਕੁਝ ਉਹਨਾਂ ਦਾ ਕਹਿਣਾ ਹੈਗਾ। ਤਸਵੀਰ ਵੇਖ ਸਕਦੇ ਹੋ, ਹੱਥਾਂ ਦੇ ਵਿੱਚ ਫੁੱਲ ਫੜੇ ਹੋਏ ਨੇ, ਇੰਤਜ਼ਾਰ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਸੀਐਮ ਭਗਵੰਤ ਮਾਨ ਜਿਹੜੇ ਨੇ ਇਸ ਇਸ ਵਕਤ ਇੱਥੇ road show ਕਰ ਰਹੇ ਨੇ ਤੇ road show ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇਸ road show ਦਾ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦੀ ਗੱਲਬਾਤ ਤੁਹਾਨੂੰ ਸੁਣਾਈ ਹੈ ਕਿ ਲੋਕ ਕੀ ਸੋਚਦੇ ਨੇ, ਲੋਕਾਂ ਦੀ ਕੀ ਰਾਏ ਹੈ, ਉਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਹ ਲੋਕ ਜਿਹੜੇ ਨੇ ਕੁਝ ਹਰਿਆਣੇ ਤੋਂ ਨੇ, ਕੁਝ ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ ਜੋ ਕਿ ਪਿੰਡ ਬਾਦਲ ਵਿੱਚ ਇਕੱਠਾ ਹੋਏ ਨੇ। ਇੱਥੋਂ ਇੱਕ road show ਜਿਹੜਾ ਹੈਗਾ ਉਹ ਕੱਢਿਆ ਜਾਣਾ ਹੈ। ਪਿੰਡ ਬਾਦਲ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।